ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿੱਥੇ ਬਹੁਤ ਵੱਡੇ ਪੱਧਰ ਤੇ ਸੁਧਾਰ ਦੀ ਲੋੜ ਹੈ। ਉਹਦੇ 'ਚ ਗੁਰੂ ਸਾਹਿਬ ਕਹਿੰਦੇ ਨੇ, ਰੰਗ ਸਭੇ ਨਾਰਾਇਣ ਹੈ ਜੇਤੇ ਮਨ ਪਾਬੰਦ। ਤਾਂ ਇਹਦਾ ਵੀ ਇੱਕ ਜਿਹੜਾ ਕੱਪੜੇ ਦਾ ਇੱਕ ਕੋਡ ਹੁੰਦਾ ਹੈ, ਉਹ ਕੋਡ ਵੀ ਬਕਾਇਦਾ ਇੱਕ ਸਮੁੱਚੇ ਪੰਥ ਵਿੱਚ ਦੱਸ ਦਿੱਤਾ ਜਾਵੇ, ਤਾਂ ਜੋ ਇਹ ਨਾ ਹੋਵੇ ਕਿ ਕਈ ਰੰਗਾਂ ਦੇ ਬਸੰਤੀ ਹੋ ਜਾਣ, ਕਈ ਰੰਗਾਂ ਦੇ ਫਿਰ ਸੁਰਮਈ ਹੋ ਜਾਣ।
ਕਿ ਹਵਾਲੇ ਤੁਸੀਂ ਦੇ ਰਹੇ ਹੋ, ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ ਹੋ, ਇਹ ਤਾਂ ਫਿਰ ਫੈਸਲਾ ਬਹੁਤ ਦੇਰ ਪਹਿਲਾਂ ਲੈ ਲੈਣਾ ਚਾਹੀਦਾ ਸੀ। ਹਲੇ ਵੀ ਕਈ ਇਹੋ ਜਿਹੇ ਅਹਿਮ ਮੁੱਦੇ ਨੇ ਜਿਨ੍ਹਾਂ ਉੱਤੇ ਫੈਸਲਾ ਲੈਣਾ ਬਾਕੀ ਹੈ।
ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ, ਉਹ ਆਪਣੀ ਬਣਦੀ ਕਾਰਵਾਈ ਕਰੇ, ਭੂਮਿਕਾ ਨਿਭਾਵੇ ਜਾਇਜ਼, ਫਿਰ ਸਾਰੀ ਕੌਮ ਉਹਨਾਂ ਦੇ ਨਾਲ ਖੜੂਗੀ। ਸਿੱਖ ਰਹਿਤ ਮਰਿਆਦਾ ਦੇ ਵਿੱਚ ਸੁਰਮਈ ਜਾਂ ਬਸੰਤੀ ਰੰਗ ਦਾ ਹੀ ਜਿਹੜਾ ਜ਼ਿਕਰ ਇਹ ਮਿਲਦਾ ਹੈ।
SGPC ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ ਹੈ। SGPC ਵੱਲੋਂ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਰੰਗ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਕੇਸਰੀ ਰੰਗ ਨੂੰ ਬਦਲ ਕੇ ਰੰਗ ਦੇ ਵਿੱਚ ਜਿਹੜਾ ਨੀਲਾ ਜਾਂ ਫਿਰ ਕਹਿ ਲਈਏ ਕਿ ਸੁਰਮੇ ਰੰਗੀ ਰੰਗ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਇਸ ਨੂੰ ਸਿੱਖ ਸੰਗਤਾਂ ਕਿਸ ਤਰ੍ਹਾਂ ਦੇਖਦੀਆਂ ਹਨ? ਸਾਡੇ ਨਾਲ ਸਿੱਖ ਪ੍ਰਚਾਰਕ ਭਾਈ ਹਰਜਿੰਦਰ ਸਿੰਘ ਮਾਝੀ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ SGPC ਦਾ ਫੈਸਲਾ ਆਇਆ ਉਸ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਹਲੀ ਸਾਹਿਬ, ਬੇਨਤੀ ਇਹ ਹੈ ਕਿ ਜਿਹੜਾ ਜਥੇਦਾਰਾਂ ਨੇ ਇਹ ਫੈਸਲਾ ਲਿਆ ਕਿ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਹੈ, ਉਹਦਾ ਕਲਰ ਸੁਰਮਈ ਜਾਂ ਬਸੰਤੀ ਹੋਵੇ, ਇਹਦਾ ਸਰਕੂਲਰ SGPC ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਸੰਬੰਧੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਭਾਵੇਂ ਇਹ ਫੈਸਲਾ ਹੁਣ ਬਹੁਤ ਦੇਰੀ ਨਾਲ ਹੁਣ SGPC ਵੱਲੋਂ ਲਿਆ ਗਿਆ ਜਾਂ ਜਥੇਦਾਰਾਂ ਵੱਲੋਂ ਲਿਆ ਗਿਆ, ਪਰ ਜਿਹੜੀ ਸਾਡੀ ਆ ਮੇਰੇ ਹੱਥ ਦੇ ਵਿੱਚ ਸਿੱਖ ਰਹਿਤ ਮਰਿਆਦਾ ਹੈ, ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦਾ ਦਿੱਤਾ ਹੋਇਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ, ਉਹਦੇ ਵਿੱਚ ਆਹ ਡੱਡਾ ਪੁਆਇੰਟ ਹੈ, ਜਿਹਦੇ ਵਿੱਚ ਬੜਾ ਸਾਫ਼ ਲਿਖਿਆ ਹੋਇਆ ਕਿ ਹਰ ਇੱਕ ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਕਿਸੇ ਉੱਚੀ ਥਾਂ ਤੇ ਲੱਗਾ ਹੋਵੇ, ਨਿਸ਼ਾਨ ਸਾਹਿਬ ਦੇ ਪੁਸ਼ਾਕੇ ਦਾ ਰੰਗ ਬਸੰਤੀ ਜਾਂ ਸੁਰਮਈ ਹੋਵੇ ਅਤੇ ਨਿਸ਼ਾਨ ਸਾਹਿਬ ਦੇ ਸਿਰੇ ਉੱਤੇ ਸਰਬਲੋਹ ਦਾ ਭਾਲਾ ਜਾਂ ਖੰਡਾ ਲੱਗਿਆ ਹੋਵੇ। ਸਿੱਖ ਰਹਿਤ ਮਰਿਆਦਾ ਦੇ ਵਿੱਚ ਸੁਰਮਈ ਜਾਂ ਬਸੰਤੀ ਰੰਗ ਦਾ ਹੀ ਜਿਹੜਾ ਜ਼ਿਕਰ ਇਹ ਮਿਲਦਾ ਹੈ। ਕਿਉਂਕਿ ਮੈਂ ਥੋੜ੍ਹੇ ਜਿਹੇ ਹਵਾਲੇ ਦੇਣਾ ਚਾਹੁੰਦਾ ਇਤਿਹਾਸ ਵਿੱਚੋਂ ਕਿ ਸਿੱਖਾਂ ਦੇ ਵਿੱਚ ਜਿਹੜਾ ਨੀਲ ਬਸਤਰ ਹੈ, ਜਿਹੜਾ ਸੁਰਮਈ ਰੰਗ ਹੈ, ਉਹ ਬਹੁਤ ਜ਼ਿਆਦਾ ਪ੍ਰਚਲਿਤ ਰਿਹਾ। ਤੇ ਜਿਵੇਂ ਕਿ ਹੁਣ ਭੱਟ ਵਹੀਆਂ ਦੇ ਵਿੱਚ ਗੁਰੂ ਸਾਹਿਬ ਬਾਰੇ ਸਭ ਤੋਂ ਵੱਧ ਜਿਹੜਾ ਡਿਟੇਲ 'ਚ ਵੇਰਵਾ ਮਿਲਦਾ, ਉਹ ਭੱਟ ਵਹੀਆਂ ਵਿੱਚ ਹੈ। ਭੱਟ ਵਹੀ ਭਾਦਸੋਂ ਪਰਗਨਾ ਥਾਨੇਸਰ, ਜਿਹੜੀ ਕਿ 1699 ਦੀ ਲਿਖਤ ਹੈ, ਜਿਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਸੀ, ਤਾਂ ਉਹਦੇ ਵਿੱਚ ਉਹ ਜ਼ਿਕਰ ਕਰਦਾ ਕਿ ਗੁਰੂ ਗੋਬਿੰਦ ਸਿੰਘ ਮਹਿਲ ਦਸਵਾਂ, ਬੇਟਾ ਗੁਰੂ ਤੇਗ ਬਹਾਦਰ ਕਾ, ਪੂਰੀ ਡਿਟੇਲ ਲਿਖਦਾ ਹੋਇਆ ਆਖਰ ਤੇ ਕਹਿੰਦਾ ਹੈ ਕਿ ਸਭ ਕੋ ਨੀਲ ਅੰਬਰ ਪਹਿਨਾਇਆ, ਵਹੀ ਵੇਸ ਆਪਨ ਕੀਆ। ਇਸੇ ਤਰ੍ਹਾਂ ਜਿਹੜਾ ਹੈਗਾ ਗੁਰੂ ਕੀਆਂ ਸਾਖੀਆਂ ਵਿੱਚ ਵੀ ਜ਼ਿਕਰ ਹੈ ਕਿ ਇਨ ਪਾਂਚੋਂ ਕੋ ਪਾਂਚ ਪਾਂਚ ਕਕਾਰ ਦੀਨੇ, ਨੀਲੇ ਰੰਗ ਕੀਆਂ ਦੂਹਰੀਆਂ ਦਸਤਾਰਾਂ ਸਜਾਏ ਤਿਆਰ ਕੀਆ ਗਿਆ। ਕੇਸਰ ਸਿੰਘ ਛਿੱਬਰ ਬੰਸਾਵਲੀ ਨਾਮਾ ਦਸਾਂ ਪਾਤਸ਼ਾਹੀਆਂ ਦੇ ਵਿੱਚ ਵੀ ਇਹੀ ਲਿਖਦਾ ਹੈ ਕਿ ਮਹਾਕਾਲ ਕਾ ਬਾਣਾ ਨੀਲਾ ਪਹਿਰਾਵਣਾ, ਕਰਨਾ ਜੁੱਧ ਨਾਲ ਤੁਰਕਾਂ ਅਤੇ ਤੁਰਕਾਂ ਕੋ ਮਾਰ ਹਟਾਵਣਾ। ਸਰੂਪ ਚੰਦ ਭੱਲੇ ਨੇ ਵੀ ਇਹ ਜ਼ਿਕਰ ਕੀਤਾ ਹੈ, ਨਵਤਨ ਪੰਥ ਮਰਿਆਦ ਕਰ ਕਰੈ ਕਲਕੀ ਧਰਮ ਪ੍ਰਕਾਸ਼, ਸੀਸ ਕੇਸ ਨੀਲਾਂਬਰੀ ਸਿੰਘ ਸੰਗਿਆ ਤੇਜ ਨਿਵਾਸ। ਇਸ ਤਰ੍ਹਾਂ ਦੇ ਬਹੁਤ ਸਾਰੇ ਸਾਨੂੰ ਜ਼ਿਕਰ ਜਿਹੜੇ ਮਿਲਦੇ ਨੇ। ਇੱਥੋਂ ਤੱਕ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਕਤ ਦੋ ਗਰੁੱਪ ਬਣ ਗਏ ਸੀ, ਬੰਦਈ ਖਾਲਸਾ ਤੇ ਤੱਤ ਖਾਲਸਾ, ਤਾਂ ਉਸ ਮੌਕੇ ਭਾਈ ਮਨੀ ਸਿੰਘ ਜੀ ਹੋਰਾਂ ਨੇ ਸਮਝੌਤਾ ਕਰਵਾਇਆ ਸੀ। ਉਹਨਾਂ ਨੇ ਵੀ ਲਾਏ ਤਨਖਾਹ ਬਖਸ਼ੇ ਸਭੀ ਨੀਲੰਬਰ ਪਹਿਨਾਏ, ਕਿ ਸਾਰਿਆਂ ਨੂੰ ਨੀਲੇ ਕੱਪੜੇ ਪਹਿਨਣ ਦੀ ਜਿਹੜੀ ਹਦਾਇਤ ਦਿੱਤੀ ਸੀ। ਤੇ ਭਾਈ ਮਨੀ ਸਿੰਘ ਆਪ ਵੀ ਇਹ ਸ਼ਹੀਦ ਬਿਲਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਜ ਦੁਮਾਲਾ ਸ਼ਸਤਰ ਪਹਿਰੈ, ਨੀਲੰਬਰ ਗਜ ਸਵਾ ਕਛਹਿਰੈ। ਤੇ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਦੂਜੇ, ਉਹ ਵੀ ਇਹ ਜ਼ਿਕਰ ਕਰਦੇ ਨੇ, ਜਬ ਸਹਿਜੇ ਪ੍ਰਗਟਿਓ ਜਗਤ ਮੈਂ ਗੁਰ ਜਾਪ ਅਪਾਰਾ, ਜਿਉ ਉਪਜੇ ਸਿੰਘ ਭੁਝੰਗੀਏ ਨੀਲੰਬਰ ਧਾਰਾ। ਤੇ ਮਤਲਬ ਕੀ ਹੈ ਕਿ ਸਾਡੇ ਸ਼ੁਰੂ ਤੋਂ ਇਹ ਨੀਲ ਬਸਤਰ ਜਿਹੜਾ ਹੈਗਾ ਸਿੱਖ ਆਪ ਪਹਿਨਦੇ ਰਹੇ ਨੇ ਤੇ ਸਿੱਖਾਂ ਦਾ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਵੀ ਇਸ ਕਿਸਮ ਦਾ ਰਿਹਾ। ਤਾਂ ਇਹ ਮੈਨੂੰ ਲੱਗਦਾ ਜਿੱਥੋਂ ਤੱਕ ਕੇਸਰੀ ਜਿਹੜਾ ਨਿਸ਼ਾਨ ਸਾਹਿਬ ਆਇਆ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀਗਾ, ਉਸ ਸਮੇਂ ਦੇ ਦੌਰਾਨ ਗੁਰਧਾਮਾਂ ਦੀ ਸੇਵਾ ਸੰਭਾਲ ਜਿਹੜੀ ਸੀ ਇਹ ਨਿਰਮਲਿਆਂ ਦੇ ਕੋਲ ਜ਼ਿਆਦਾਤਰ ਸੀਗੀ। ਨਿਰਮਲਿਆਂ ਨੇ ਬਹੁਤ ਸੋਹਣੀ ਸੇਵਾ ਵੀ ਕੀਤੀ, ਪਰ ਕਿਤੇ ਨਾ ਕਿਤੇ ਅਨਮੱਤਾਂ ਵੀ ਉੱਥੇ ਪ੍ਰਚਲਿਤ ਹੋ ਗਈਆਂ। ਇਸੇ ਤਰ੍ਹਾਂ ਉਹਨਾਂ ਨੇ ਜਿਹੜਾ ਇਹ ਕਲਰ ਹੌਲੀ ਹੌਲੀ ਕਰਕੇ ਕੇਸਰੀ ਹੋ ਗਿਆ ਤੇ ਲੋਕਾਂ ਨੂੰ ਇਹ ਲੱਗਣ ਲੱਗ ਪਿਆ ਕਿ ਕੇਸਰੀ ਹੀ ਜਿਵੇਂ ਨਿਸ਼ਾਨ ਸਾਹਿਬ ਦਾ ਹੁੰਦਾ। ਤਾਂ ਇਸ ਕਰਕੇ ਇਹ ਜਿਹੜਾ ਫੈਸਲਾ ਬਿਲਕੁਲ ਦਰੁਸਤ ਫੈਸਲਾ ਹੈ, ਬਲਕਿ ਮੈਂ ਕਹੂੰਗਾ ਕਿ ਬੜੀ ਦੇਰੀ ਨਾਲ ਲਿਆ ਹੋਇਆ ਫੈਸਲਾ ਜੀ।
ਜਿਸ ਤਰ੍ਹਾਂ ਕਿ ਤੁਸੀਂ ਹਵਾਲਾ ਵੀ ਦੇ ਰਹੇ ਹੋ ਕਿ ਵਿਦਵਾਨਾਂ ਨੇ ਵੀ ਇਹ ਗੱਲਾਂ ਕਹੀਆਂ ਨੇ ਕਿ ਜਿਹੜਾ ਨੀਲਾ ਰੰਗ ਹੈ ਉਹ ਸਿੱਖ ਕੌਮ ਦੇ ਲਈ ਜਿਹੜਾ ਮੇਨ ਪ੍ਰਫੁੱਲਤ ਮੰਨਿਆ ਗਿਆ, ਪਰ ਕੀ ਸਮਝਦੇ ਹੋ ਕਿ ਇੰਨਾ ਦੇਰੀ ਦੇ ਨਾਲ ਜਿਹੜਾ ਫੈਸਲਾ ਲਿੱਤਾ ਗਿਆ ਹੈ ਇਹ SGPC ਦੇ ਵੱਲੋਂ, ਕਿਉਂਕਿ ਇਹ ਜਿਸ ਤਰ੍ਹਾਂ ਕਿ ਹਵਾਲੇ ਤੁਸੀਂ ਦੇ ਰਹੇ ਹੋ, ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ ਹੋ, ਇਹ ਤਾਂ ਫਿਰ ਫੈਸਲਾ ਬਹੁਤ ਦੇਰ ਪਹਿਲਾਂ ਲੈ ਲੈਣਾ ਚਾਹੀਦਾ ਸੀ।
ਬਿਲਕੁਲ ਜੀ, ਇਹ ਤਾਂ ਜਿਵੇਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਮੇਂ ਦੇ ਵਿੱਚ ਜਦੋਂ ਅਸੀਂ ਸੁਸਤ ਹੁੰਦੇ ਹਾਂ, ਢਿੱਲੜ ਹੁੰਦੇ ਹਾਂ, ਤਾਂ ਬਹੁਤ ਸਾਰੀਆਂ ਬੁਰਾਈਆਂ ਆ ਜਾਂਦੀਆਂ ਨੇ। ਜਿਵੇਂ ਸ਼੍ਰੀ ਦਰਬਾਰ ਸਾਹਿਬ ਦੀ ਬਾਊਂਡਰੀ ਦੇ ਆਲੇ ਦੁਆਲੇ ਵੀ ਕਿਸੇ ਵਕਤ ਮੂਰਤੀਆਂ ਸਥਾਪਿਤ ਹੋ ਗਈਆਂ ਸੀ, ਪਰ ਹੌਲੀ ਹੌਲੀ ਕਰਕੇ ਸਿੱਖ ਸੁਚੇਤ ਹੋਏ, ਉਹ ਮੂਰਤੀਆਂ ਉੱਥੋਂ ਹਟਾ ਦਿੱਤੀਆਂ ਗਈਆਂ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿੱਥੇ ਬਹੁਤ ਵੱਡੇ ਪੱਧਰ ਤੇ ਸੁਧਾਰ ਦੀ ਲੋੜ ਹੈ। ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਇਹ ਫੈਸਲਾ ਜਿਹੜਾ ਸੀਗਾ ਪਹਿਲਾਂ ਹੀ ਲੈਣਾ ਚਾਹੀਦਾ ਸੀ, ਕਿਉਂਕਿ ਸਾਡੇ ਸਿੱਖਾਂ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਹੈ ਇਹਦੀ ਬੜੀ ਵੱਡੀ ਮਹਾਨਤਾ ਹੈ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਪੁਰਾਤਨ ਸਮੇਂ ਦੇ ਵਿੱਚ ਜਦੋਂ ਸਿੱਖ ਜੰਗਾਂ ਯੁੱਧਾਂ ਨੂੰ ਜਾਂਦੇ ਸੀਗੇ, ਤਾਂ ਉਹ ਨਿਸ਼ਾਨ ਸਾਹਿਬ ਦੀ ਸਰਪ੍ਰਸਤੀ ਹੇਠ ਜਾਂਦੇ ਸੀ। ਇੱਕ ਸਿੱਖ ਦੀ ਬਕਾਇਦਾ ਡਿਊਟੀ ਹੁੰਦੀ ਸੀ, ਝੰਡਾ ਬਰਦਾਰ ਕਿਹਾ ਜਾਂਦਾ ਸੀ ਉਸ ਸਿੱਖ ਨੂੰ। ਜਿਵੇਂ ਇੱਥੋਂ ਤੱਕ ਕਿ ਸਿੱਖ ਆਪਣੀ ਜਾਨ ਕੁਰਬਾਨ ਕਰਨ ਨੂੰ ਤਿਆਰ ਹੁੰਦਾ ਸੀ, ਪਰ ਉਹ ਜਿਉਂਦੇ ਜੀ ਉਸ ਨਿਸ਼ਾਨ ਸਾਹਿਬ ਨੂੰ ਸੁੱਟਦਾ ਨਹੀਂ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਇੱਕ ਝੰਡਾ ਦਰਬਾਰ ਹੋਇਆ, ਭਾਈ ਆਲਮ ਸਿੰਘ। ਜਦੋਂ ਪਠਾਣਾਂ ਨੇ ਆਲਮ ਸਿੰਘ ਨੂੰ ਫੜਿਆ ਤਾਂ ਉਹਨੂੰ ਕਿਹਾ ਵੀ ਤੂੰ ਇਹ ਨਿਸ਼ਾਨ ਸਾਹਿਬ ਸੁੱਟ ਦੇ। ਉਹ ਕਹਿੰਦਾ, ਜੀ ਮੈਂ ਨਿਸ਼ਾਨ ਸਾਹਿਬ ਨਹੀਂ ਸੁੱਟ ਸਕਦਾ। ਕਹਿੰਦੇ, ਤੇਰੇ ਅਸੀਂ ਹੱਥ ਕੱਟ ਦਿਆਂਗੇ, ਫਿਰ ਕੀ ਕਰੇਂਗਾ? ਕਹਿੰਦਾ, ਮੈਂ ਆਪਣੇ ਪੈਰਾਂ ਨਾਲ ਇਸ ਨਿਸ਼ਾਨ ਸਾਹਿਬ ਨੂੰ ਸੰਭਾਲਣ ਦਾ ਯਤਨ ਕਰੂੰ। ਕਹਿੰਦੇ, ਅਸੀਂ ਤੇਰੀਆਂ ਲੱਤਾਂ ਵੀ ਕੱਟ ਦਿਆਂਗੇ। ਕਹਿੰਦਾ, ਮੈਂ ਆਪਣੇ ਮੂੰਹ ਨਾਲ ਇਸ ਨਿਸ਼ਾਨ ਸਾਹਿਬ ਨੂੰ ਸਾਂਭ ਲੂੰ। ਉਹ ਕਹਿੰਦੇ ਵੀ ਤੇਰੀ ਅਸੀਂ ਗਰਦਨ ਵੱਢ ਦਿਆਂਗੇ। ਕਹਿੰਦਾ, ਜੇ ਤੁਸੀਂ ਮੇਰਾ ਮੌਤ ਹੀ ਲਿਆਂਦੀ, ਮੈਨੂੰ ਸ਼ਹੀਦ ਹੀ ਕਰਤਾ, ਫੇਰ ਇਹ ਨਿਸ਼ਾਨ ਸਾਹਿਬ ਜਿਹਦਾ ਨਿਸ਼ਾਨ ਸਾਹਿਬ ਹੈ, ਉਹ ਗੁਰੂ ਆਪ ਹੀ ਸਾਂਭੂਗਾ, ਪਰ ਮੈਂ ਜਿਉਂਦੇ ਜੀ ਇਹ ਨਿਸ਼ਾਨ ਸਾਹਿਬ ਨੂੰ ਡਿੱਗਣ ਨਹੀਂ ਦੇਊਂਗਾ। ਤਾਂ ਸਿੱਖਾਂ ਦੇ ਵਿੱਚ ਇਹ ਨਿਸ਼ਾਨ ਸਾਹਿਬ ਦੀ ਬਹੁਤ ਵੱਡੀ ਮਹੱਤਤਾ ਹੈ। ਇੱਥੋਂ ਤੱਕ ਕਿ ਜਿਹੜੀਆਂ ਸਿੱਖਾਂ ਦੀਆਂ ਮਿਸਲਾਂ ਨੇ, ਉਹਦੇ ਵਿੱਚ ਵੀ ਇੱਕ ਵਿਸ਼ੇਸ਼ ਤੌਰ ਤੇ ਮਿਸਲ ਦਾ ਜ਼ਿਕਰ ਹੈ, ਨਿਸ਼ਾਨ ਵਾਲੀਆ ਮਿਸਲ। ਸਾਰੀਆਂ ਮਿਸਲਾਂ ਦੇ ਚੁਣਿੰਦਾ ਯੋਧੇ ਇਸ ਮਿਸਲ ਵਿੱਚ ਹੁੰਦੇ ਸੀ, ਜਿਹੜੀ ਅੱਗੇ ਨਿਸ਼ਾਨ ਰੱਖਦੀ ਹੁੰਦੀ ਸੀ। ਤਾਂ 1748 ਦੇ ਵਿੱਚ ਤਾਂ ਸਿੱਖਾਂ ਨੇ ਇਹ ਫੈਸਲਾ ਕੀਤਾ ਸੀ ਕਿ ਦਲ ਖਾਲਸਾ ਜਦੋਂ ਵੀ ਚੜ੍ਹਾਈ ਕਰੂਗਾ ਤਾਂ ਇੱਕ ਨਿਸ਼ਾਨ ਦੀ ਥਾਂ ਤੇ ਪੰਜ ਨਿਸ਼ਾਨ ਸਾਹਿਬ ਵਾਲੇ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਅੱਗੇ ਹੋਇਆ ਕਰਨਗੇ। ਤਾਂ ਇਸ ਤਰੀਕੇ ਨਾਲ ਇਹਦੀ ਬੜੀ ਵੱਡੀ ਮਹੱਤਤਾ। ਔਰ ਗੁਰਦੁਆਰਿਆਂ 'ਚ ਜਿਹੜਾ ਨਿਸ਼ਾਨ ਸਾਹਿਬ ਇਹ ਸੁਨੇਹਾ ਦਿੰਦਾ ਹੈ, ਜਿਹੜਾ ਨਿਸ਼ਾਨ ਸਾਹਿਬ ਦਾ ਫਰਲਾ ਹੈ, ਉਹ ਜਦੋਂ ਹਵਾ ਚੱਲਦੀ ਹੈ ਤਾਂ ਲਹਿਰਾਉਂਦਾ ਹੈ, ਜਿੱਥੋਂ ਅਸੀਂ ਇਹ ਭਾਵਨਾ ਸਾਡੀ ਹੈ ਕਿ ਨਿਸ਼ਾਨ ਸਾਹਿਬ ਹਮੇਸ਼ਾ ਆਵਾਜ਼ਾਂ ਮਾਰਦਾ ਹੈ ਹਰ ਇੱਕ ਉਸ ਜਗਿਆਸੂ ਨੂੰ ਜਿਹੜਾ ਸੱਚਾ ਗਿਆਨ ਲੈਣਾ ਚਾਹੁੰਦਾ ਕਿ ਆ ਜਾ, ਗੁਰੂ ਨਾਨਕ ਦੇ ਘਰ 'ਚ ਸੱਚਾ ਗਿਆਨ ਮਿਲੂਗਾ। ਭੁੱਖੇ ਨੂੰ ਰੋਟੀ ਲਈ ਆਵਾਜ਼ ਮਾਰਦਾ ਨਿਸ਼ਾਨ ਸਾਹਿਬ, ਜਿਹੜਾ ਕੋਈ ਰਾਹੀ ਪੰਧੀ ਹੈ ਉਹਨੂੰ ਵਿਸਰਾਮ ਘਰ ਲਈ ਆਵਾਜ਼ ਮਾਰਦਾ ਕਿ ਇੱਥੇ ਤੂੰ ਆਰਾਮ ਨਾਲ ਆਰਾਮ ਕਰ ਸਕਦਾ ਹੈ। ਜਿਹੜਾ ਕੋਈ ਰੋਗੀ ਹੈ ਉਹਨੂੰ ਦਵਾ ਬੂਟੇ ਦਾ ਪ੍ਰਬੰਧ ਗੁਰਦੁਆਰਿਆਂ 'ਚ ਹੁੰਦਾ ਰਿਹਾ। ਤਾਂ ਇਹ ਸਾਰਾ ਕੁਝ ਨਿਸ਼ਾਨ ਸਾਹਿਬ ਦੇ ਨਾਲ ਜੁੜਿਆ ਹੋਇਆ। ਤਾਂ ਹੁਣ ਜਿਹੜਾ ਇਹ ਫੈਸਲਾ ਆਇਆ, ਇਹ ਜਿਹਦਾ ਪੂਰੇ ਵਿਸ਼ਵ ਵਿੱਚ ਵਸਦੇ ਹੋਏ ਸਿੱਖਾਂ ਵੱਲੋਂ ਵੱਡੇ ਪੱਧਰ ਤੇ ਸਮਰਥਨ ਹੋ ਰਿਹਾ, ਸਵਾਗਤ ਹੋ ਰਿਹਾ, ਬਸ ਇੱਕਾ ਦੁੱਕਾ ਬੰਦਿਆਂ ਨੂੰ ਛੱਡ ਕੇ ਬਾਕੀ ਸਾਰੀ ਕੌਮ, ਭਾਵੇਂ ਬੜੇ ਮਸਲਿਆਂ ਦੇ ਉੱਤੇ ਮਤਭੇਦ ਨੇ, ਵਖਰੇਵੇਂ ਨੇ, ਪਰ ਇਸ ਮੁੱਦੇ ਦੇ ਉੱਤੇ ਇਕਮੁੱਠਤਾ ਦੇ ਨਾਲ ਜਿਹੜਾ ਸਾਰੇ ਸਵਾਗਤ ਕਰ ਰਹੇ ਆ ਜੀ।
ਕੀ ਸਮਝਦੇ ਹੋ ਵੀ ਜੇ ਉਹ SGPC ਨੇ ਇਹ ਫੈਸਲਾ ਇੰਨੇ ਦੇਰੀ ਦੇ ਨਾਲ ਲਿਆ ਹੈ, ਜਿਹੜੀ ਨੌਜਵਾਨ ਪੀੜ੍ਹੀ ਆ ਰਹੀ ਹੈ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਹੋਣ ਤੋਂ ਕਾਫੀ ਦੇਰੀ ਨਹੀਂ ਹੋਊਗੀ ਕਿ ਨੀਲੇ ਰੰਗ ਦਾ ਸਾਡੇ ਕੌਮ ਦੇ ਵਿੱਚ ਕੀ ਮਹੱਤਤਾ ਹੈ? ਕਿਉਂਕਿ ਉਹ ਸਾਰੇ ਹੁਣ ਤੱਕ ਇਹੀ ਸਮਝ ਰਹੇ ਸੀ ਕਿ ਕੇਸਰੀ ਜਿਹੜਾ ਰੰਗ ਹੈ ਉਹੀ ਸਾਡੇ ਨਿਸ਼ਾਨ ਸਾਹਿਬ ਦਾ ਹੈ। ਕੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਸਮਝਣ ਦੇ ਵਿੱਚ ਦੇਰੀ ਨਹੀਂ ਹੋਈ ਇਸ 'ਚ?
ਬਿਲਕੁਲ ਜੀ, ਦੇਖੋ ਜਿਹੜਾ ਕੋਹਲੀ ਸਾਹਿਬ, ਗੱਲ ਇਹ ਹੈ ਕਿ ਗੁਰੂ ਸਾਹਿਬ ਦੀ ਜਿਹੜੀ, ਜਿੱਥੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਉੱਥੋਂ ਅਸੀਂ ਇਹ ਗੱਲ ਜ਼ਰੂਰ ਸਮਝ ਲਈਏ ਕਿ ਗੁਰਬਾਣੀ 'ਚ ਇਹ ਦਿੱਤਾ ਹੋਇਆ ਹੈ, ਗੁਰੂ ਅਰਜਨ ਸਾਹਿਬ ਨੇ 12 ਮਾਹ ਬਾਣੀ ਦੇ ਵਿੱਚ, ਜਿਹੜੀ ਮਾਝ ਰਾਗ ਦੇ ਵਿੱਚ ਹੈ, ਉਹਦੇ 'ਚ ਗੁਰੂ ਸਾਹਿਬ ਕਹਿੰਦੇ ਨੇ, "ਰੰਗ ਸਭੇ ਨਾਰਾਇਣ ਜੇਤੇ ਮਨ ਭਾਵੰਦ।" ਰੰਗ ਤਾਂ ਸਾਰੇ ਪ੍ਰਮਾਤਮਾ ਨੇ ਹੀ ਪੈਦਾ ਕੀਤੇ ਹੋਏ ਨੇ, ਪਰ ਜਿੱਥੋਂ ਤੱਕ ਸਾਡੀ ਸਿੱਖ ਕੌਮ ਦੀ ਗੱਲ ਹੈ, ਇੱਕ ਸਿੱਖਾਂ ਦੇ ਵਿਧੀ ਵਿਧਾਨ ਦੀ ਗੱਲ ਹੈ, ਉਹ ਇਕੱਲੇ ਸਿੱਖ ਕੌਮ ਨਾਲ ਸੰਬੰਧਿਤ ਗੱਲ ਹੈ। ਉੱਥੇ ਫਿਰ ਜਿਹੜਾ ਹੈਗਾ ਸੁਰਮਈ ਜਾਂ ਫਿਰ ਬਸੰਤੀ ਕਲਰ ਦੀ ਗੱਲ ਇਤਿਹਾਸਕ ਹਵਾਲਿਆਂ ਦੇ ਵਿੱਚ ਮਿਲਦੀ ਹੈ। ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਜਿਹੜੀ ਨਵੀਂ ਪੀੜ੍ਹੀ ਹੈ, ਜਿਹੜੇ ਨੌਜਵਾਨ ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਸਮਝਣ 'ਚ ਬਹੁਤ ਵੱਡੀ ਦੇਰੀ ਹੋਈ ਹੈ। ਪਰ ਫਿਰ ਵੀ ਹੌਲੀ ਹੌਲੀ ਕਰਕੇ ਚਲੋ ਜੇ ਕੋਈ ਠੀਕ ਪਾਸੇ ਕਦਮ ਵਧਾਇਆ ਗਿਆ ਤਾਂ ਸਾਨੂੰ ਇਹਦਾ ਖੁੱਲ੍ਹੇ ਮਨ ਨਾਲ ਸਵਾਗਤ ਕਰਨਾ ਚਾਹੀਦਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਗੁਰਦੁਆਰਾ ਸਾਹਿਬਾਨ ਦੀ ਪ੍ਰਬੰਧਕ ਕਮੇਟੀਆਂ, ਭਾਵੇਂ ਉਹ ਪੰਜਾਬ ਵਿੱਚ ਨੇ, ਪੰਜਾਬ ਤੋਂ ਬਾਹਰ ਨੇ ਜਾਂ ਵਿਦੇਸ਼ਾਂ 'ਚ ਨੇ, ਸਭ ਨੂੰ ਇਹ ਬੇਨਤੀ ਕਰੂੰਗਾ ਕਿ ਬਹੁਤ ਛੇਤੀ ਉਹ ਕੋਸ਼ਿਸ਼ ਕਰਨ ਕਿ ਜਿਹੜੇ ਬਸੰਤੀ ਜਾਂ ਸੁਰਮਈ ਕਲਰ ਦਾ ਜਿਹੜਾ ਸਾਡੀ ਮਰਿਆਦਾ ਦੇ ਵਿੱਚ ਹੈ, ਨਿਸ਼ਾਨ ਸਾਹਿਬ ਦੇ ਪੁਸ਼ਾਕਿਆਂ ਦਾ ਪ੍ਰਬੰਧ ਕਰਨ। ਅਤੇ ਇਹਦੇ 'ਤੇ ਵੀ ਜਿਹੜਾ ਹਰ ਕੱਪੜੇ ਦਾ, ਕੋਹਲੀ ਸਾਹਿਬ, ਇੱਕ ਕੋਡ ਹੁੰਦਾ, ਮੈਂ ਜ਼ਰੂਰ ਧਿਆਨ 'ਚ ਲਿਆਉਣਾ ਚਾਹੁੰਦਾ, ਕੋਡ ਹੁੰਦਾ। ਜੇ ਤੁਸੀਂ ਕਿਸੇ ਕੱਪੜੇ ਵਾਲੀ ਦੁਕਾਨ 'ਤੇ ਜਾਓਗੇ, ਉਹਨੂੰ ਕਹੋਗੇ ਕਿ ਮੈਨੂੰ ਬਸੰਤੀ ਕਲਰ ਦੇ ਦੇ, ਉਹ ਤੁਹਾਨੂੰ ਕਈ ਰੰਗ ਦਿਖਾ ਦੂਗਾ, ਲਓ ਜੀ ਆਹ ਵੀ ਬਸੰਤੀ, ਆਹ ਵੀ ਬਸੰਤੀ ਹੈ। ਤਾਂ ਇਹਦਾ ਵੀ ਇੱਕ ਜਿਹੜਾ ਕੱਪੜੇ ਦਾ ਇੱਕ ਕੋਡ ਹੁੰਦਾ, ਉਹ ਕੋਡ ਵੀ ਬਕਾਇਦਾ ਇੱਕ ਸਮੁੱਚੇ ਪੰਥ ਵਿੱਚ ਦੱਸ ਦਿੱਤਾ ਜਾਵੇ, ਤਾਂ ਜੋ ਇਹ ਨਾ ਹੋਵੇ ਕਿ ਕਈ ਰੰਗਾਂ ਦੇ ਬਸੰਤੀ ਹੋ ਜਾਣ, ਕਈ ਰੰਗਾਂ ਦੇ ਫਿਰ ਸੁਰਮਈ ਹੋ ਜਾਣ। ਤਾਂ ਉਹ ਵੀ ਸਾਰਾ ਇਹ ਉਸ ਪੱਖ ਤੋਂ ਵੀ ਸਾਨੂੰ ਬਹੁਤ ਬਰੀਕੀ ਨਾਲ ਧਿਆਨ ਦੇ ਕੇ ਇਸ ਕੰਮ ਨੂੰ ਲਾਗੂ ਕਰਾਉਣ ਦੀ ਲੋੜ ਹੈਗੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ SGPC ਨੂੰ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਹਲੇ ਵੀ ਕਈ ਇਹੋ ਜਿਹੇ ਅਹਿਮ ਮੁੱਦੇ ਨੇ ਜਿਨ੍ਹਾਂ ਉੱਤੇ ਫੈਸਲਾ ਲੈਣਾ ਬਾਕੀ ਹੈ, ਕੀ ਕਹਿਣਾ ਚਾਹੁੰਦੇ ਹੋ SGPC ਨੂੰ ਕਿ ਉਹਨਾਂ ਮੁੱਦਿਆਂ ਨੂੰ ਲੈ ਕੇ?
ਬਿਲਕੁਲ ਜੀ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ, ਉਹ ਆਪਣੀ ਬਣਦੀ ਕਾਰਵਾਈ ਕਰੇ, ਭੂਮਿਕਾ ਨਿਭਾਵੇ ਜਾਇਜ਼, ਫਿਰ ਸਾਰੀ ਕੌਮ ਉਹਨਾਂ ਦੇ ਨਾਲ ਖੜੂਗੀ। ਤਾਂ ਜਿੱਥੋਂ ਤੱਕ ਪਿਛਲੇ ਸਮਿਆਂ ਦੇ ਵਿੱਚ ਚੱਲਿਆ ਕੰਮ, ਬਿਲਕੁਲ ਉਹ ਸਿੱਖੀ ਤੋਂ ਉਲਟ ਗੱਲਾਂ ਕੀਤੀਆਂ, ਜਥੇਦਾਰਾਂ ਨੇ ਜਿਹੜੀ ਭੂਮਿਕਾ ਨਿਭਾਈ, ਬੜੀ ਨੈਗੇਟਿਵ ਨਿਭਾਈ। ਉਸ ਕਰਕੇ ਦੇਖੋ, ਬਹੁਤ ਸਾਰੇ ਸਿੱਖ ਜਿਹੜੇ SGPC ਦੇ, ਮੇਰੇ ਵਰਗੇ ਸਿੱਖ ਵੀ ਜਿਹੜੇ SGPC ਦੇ ਮੌਜੂਦਾ ਪ੍ਰਬੰਧਕਾਂ ਨਾਲ ਬਿਲਕੁਲ ਸਹਿਮਤ ਨਹੀਂ, ਪਰ ਜੇ ਉਹ ਕੋਈ ਚੱਜ ਦਾ ਫੈਸਲਾ ਦਿੰਦੇ ਆ ਤਾਂ ਅਸੀਂ ਉਹਦਾ ਸਵਾਗਤ ਵੀ ਕਰਦੇ ਹਾਂ। ਸੋ ਉਹਨਾਂ ਨੂੰ ਫੈਸਲੇ ਹੀ ਇੰਨੇ ਵਧੀਆ ਕਰਨੇ ਚਾਹੀਦੇ ਨੇ, ਉਹਨਾਂ ਨੂੰ ਵਿਚਰਨਾ ਹੀ ਗੁਰਮਤਿ ਦੇ ਅਨੁਕੂਲ ਚਾਹੀਦਾ, ਤਾਂ ਜੋ ਸਾਰੇ ਸਿੱਖ ਉਹਨਾਂ ਦੀ ਸਪੋਰਟ ਕਰਨ।
ਇਹ ਸਾਡੇ ਨਾਲ ਸਿੱਖ ਪ੍ਰਚਾਰਕ ਭਾਈ ਹਰਜਿੰਦਰ ਸਿੰਘ ਮਾਝੀ, ਜਿਨ੍ਹਾਂ ਨੇ ਦੱਸਿਆ ਕਿ SGPC ਵੱਲੋਂ ਜੋ ਫੈਸਲਾ ਲਿਆ ਗਿਆ ਸਿੱਖ ਕੌਮ ਨੂੰ ਲੈ ਕੇ, ਇਸ ਫੈਸਲੇ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਿੱਖ ਕੌਮ ਹੈ ਜੋ ਖੁਸ਼ ਹੈ, ਕਿਉਂਕਿ ਉਹਨਾਂ ਦੱਸਿਆ ਕਿ ਨੀਲੇ ਰੰਗ ਦਾ ਸਿੱਖ ਕੌਮ ਦੇ ਵਿੱਚ ਕੀ ਮਹੱਤਤਾ ਹੈ। ਨਾਲ ਹੀ ਉਹਨਾਂ ਨੇ SGPC ਨੂੰ ਬੇਨਤੀ ਕੀਤੀ ਹੈ ਕਿ ਜੋ ਅਜਿਹੇ ਹੋਰ ਵੀ ਅਜਿਹੇ ਮੁੱਦੇ ਹਨ ਜਿਨ੍ਹਾਂ ਉੱਤੇ ਫੈਸਲੇ ਲੈਣੇ ਬਾਕੀ ਹਨ, ਜਲਦ ਉਹਨਾਂ ਉੱਤੇ ਫੈਸਲਾ ਲਿੱਤਾ ਜਾਵੇ।